ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ ਤਿੰਨ ਪੰਜਾਹ ਦੋ ਇੱਕ ਤਿੰਨ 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 ਪੰਜ ਜ਼ੀਰੋ ਦੋ ਜ਼ੀਰੋ ਜ਼ੀਰੋ ਇੱਕ ਤਿੰਨ ਇੱਕ ਤਿੰਨ ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਨੌਂ ਇੱਕ ਛੇ ਚਾਰ ਸੱਤ ਪੰਜ ਦੋ ਅੱਠ ਛੇ ਪੰਜ ਦੇ ਉੱਪਰ। ਵਧਦੇ ਹਾਂ ਅਗਲੀ ਖਬਰ ਦੇ ਵੱਲ। ਅਗਲੀ ਖਬਰ ਬਹੁਤ ਹੀ ਧਿਆਨ ਮੰਗਦੀ ਹੈ, ਕਿਉਂਕਿ ਆਈਸ ਕਿਸੇ ਨੂੰ ਨਹੀਂ ਛੱਡਦੀ ਪਈ। ਚਾਹੇ ਤੇ ਕਿਸੇ ਨੇ ਸਟੋਰ ਦੇ ਉੱਪਰੋਂ ਕੋਈ ਨਿੱਕੀ ਜਿਹੀ ਵੀ ਚੋਰੀ ਕੀਤੀ ਹੋਵੇ, ਜੇਕਰ ਉਹਨਾਂ ਨੂੰ ਪਤਾ ਲੱਗ ਜੇ, ਫਿਰ ਏਅਰਪੋਰਟ ਤੋਂ ਰੋਕ ਕੇ ਡਿਟੇਨ ਕਰ ਲਿਆ ਜਾਂਦਾ। ਇਸ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਜੀ। ਕਾਫੀ ਲੰਬੇ ਸਮੇਂ ਤੋਂ ਇੱਕ ਔਰਤ ਅਮਰੀਕਾ ਦੇ ਵਿੱਚ ਰਹਿ ਰਹੀ ਸੀ ਤੇ ਉਹਦੇ ਹੁਣ ਪੋਤੇ ਪੋਤੀਆਂ ਵੀ ਸੀਗੇ, ਤੇ ਕੋਈ ਪਹਿਲਾਂ ਹੀ ਉਹਨੇ ਕੋਈ ਕ੍ਰਾਈਮ ਕੀਤਾ ਸੀ ਕਾਫੀ ਚਿਰ ਪਹਿਲਾਂ। ਏਅਰਪੋਰਟ ਤੇ ਗਈ ਹੈ ਤੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਜ਼ਿਆਦਾ ਜਾਣਕਾਰੀ ਦੇਣਗੇ ਸੁਖਦੇਵ ਸਿੰਘ ਚੁਗਾਵਾਂ ਜੀ।
ਆ ਬਿਲਕੁਲ ਝੰਡ ਸਾਹਿਬ, ਇਹ ਅ, ਜਿਹੜੀ ਔਰਤ ਹੈ ਜਿਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਡੀਐਚਐਸ ਵਿਭਾਗ ਵੱਲੋਂ, ਇਹ ਹੈਗੀ ਆ ਅ, ਕੈਪੇ ਵਰਦੇ ਦੀ ਇੱਕ ਔਰਤ ਹੈਗੀ ਆ, ਜਿਹੜੀ ਕਿ ਅੱਠ ਸਾਲ ਦੀ ਉਮਰ ਤੋਂ ਗ੍ਰੀਨ ਕਾਰਡ ਹੋਲਡਰ ਹੈਗੀ ਆ ਤੇ ਉਹਨੂੰ ਯੂਨਾਈਟਿਡ ਸਟੇਟ ਦੇ ਫੈਡਰਲ ਏਜੰਟਾਂ ਵੱਲੋਂ ਹਿਰਾਸਤ ਵਿੱਚ ਰੱਖਿਆ ਗਿਆ ਹੈ। ਉਹਦੇ ਵਕੀਲ ਦਾ ਕਹਿਣਾ ਕਿ ਇਹ ਕਾਰਵਾਈ ਜਿਹੜੀ ਹੈ ਵੀਹ ਸਾਲ ਪਹਿਲਾਂ ਦੇ ਇੱਕ ਮਾਮੂਲੀ ਜਿਹੇ ਦੋਸ਼ ਦੇ ਆਧਾਰ ਤੇ ਕੀਤੀ ਗਈ ਹੈ। ਦੋਸ਼ ਕੀ ਹੈਗਾ ਆ ਕਿ ਕਿਸੇ ਸਟੋਰ ਤੋਂ ਉਹਨੇ ਕੋਈ ਸ਼ਾਪ ਸ਼ਾਪਲਿਫਟਿੰਗ ਕੀਤੀ ਸੀ, ਜਿਹਨੂੰ ਮਿਸਡਿਮੀਨਰ ਕਹਿੰਦੇ ਆ। ਕਹਿੰਦੇ ਹੁਣ ਅਠਤਾਲੀ ਸਾਲਾਂ ਦੀ ਈਵਾ ਮੈਂਡੇਜ਼ ਜਿਹੜੀ ਆ, ਉਹ ਬੋਸਟਨ ਲੋਗਾਨ ਇੰਟਰਨੈਸ਼ਨਲ ਏਅਰਪੋਰਟ ਤੇ ਲਗਭਗ ਦੋ ਹਫ਼ਤੇ ਤੱਕ ਹਿਰਾਸਤ ਵਿੱਚ ਰੱਖਿਆ ਗਿਆ, ਜਦੋਂ ਬਾਰਡਰ ਪੈਟਰੋਲ ਏਜੰਟਾਂ ਨੇ ਉਸ ਨੂੰ ਅ, ਆਪਣੀ ਮਾਤਾ ਨੂੰ ਮਿਲ ਕੇ ਵਾਪਸ ਆਉਂਦੇ ਹੋਏ ਰੋਕ ਲਿਆ ਸੀ। ਤੇ ਅ, ਜਿਹੜੀ ਈਵਾ ਮੈਂਡੇਜ਼ ਹੈ, ਉਹਦੇ ਵਕੀਲ ਟੌਡ ਪੋਮਰਲੋ ਨੇ ਨਿਊਜ਼ ਵੀਕ ਨੂੰ ਦੱਸਿਆ ਕਿ ਰੋਡ ਆਇਰਲੈਂਡ ਵਿੱਚ ਰਹਿੰਦੀ ਮੈਂਡੇਜ਼ ਨੂੰ ਹਿਰਾਸਤ ਦੌਰਾਨ ਆਪਣੇ ਪਹਿਲੇ ਪੋਤੇ ਪੋਤੀ ਦਾ ਜਨਮ ਵੀ ਜਿਹੜਾ ਆ ਉਹ ਵੀ ਅ, ਗਵਾ ਦਿੱਤਾ ਗਿਆ, ਯਾਨੀ ਕਿ ਉਹਦੇ ਘਰ ਪੋਤਰੇ ਨੇ ਜਾਂ ਕਹਿ ਲਓ ਕਿ ਇੱਕ ਬੱਚੇ ਨੇ ਜਨਮ ਲਿਆ, ਜਿਹਦੀ ਉਹ ਗ੍ਰੈਂਡ ਜਿਹੜੀ ਹੈ ਮਾਮ ਬਣੀ ਹੈ। ਕਹਿੰਦੇ ਉਹ ਵੀ ਉਹ ਨਹੀਂ ਵੇਖ ਸਕੀ ਤੇ ਹੁਣ ਉਹਨਾਂ ਨੂੰ ਜਿਹੜਾ ਅਣਉਚਿਤ ਹਾਲਾਤਾਂ ਵਿੱਚ ਜਿਹੜਾ ਉਹ ਰੱਖਿਆ ਗਿਆ ਆ। ਇਹ ਮਾਮਲਾ ਜਿਹੜਾ ਆ ਗੈਰ ਕਾਨੂੰਨੀ ਇਮੀਗ੍ਰੇਸ਼ਨ ਦੁਰਵਰਤੋਂ ਦਾ ਇੱਕ ਹੋਰ ਕਹਿੰਦੇ ਉਦਾਹਰਨ ਹੈ। ਅਹ ਕਹਿੰਦੇ ਅਸੀਂ ਜਿਸ ਚੀਜ਼ ਨਾਲ ਨਜਿੱਠ ਰਹੇ ਹਾਂ, ਉਹ ਸਿਰਫ ਸੰਵਿਧਾਨਕ ਅਨਿਆਂ ਤੋਂ ਘੱਟ ਨਹੀਂ ਹੈਗੀ। ਤੇ ਜਿਹੜੇ ਇਹ ਵਕੀਲ ਹੈਗੇ ਆ ਪੁਮਰਲੋ, ਉਹਨਾਂ ਨੇ ਬੁੱਧਵਾਰ ਨੂੰ ਨਿਊਜ਼ ਵੀਕ ਨੂੰ ਇਹ ਸਾਰੀ ਜਿਹੜੀ ਹੈ ਉਹ ਗੱਲਬਾਤ ਦੱਸੀ ਹੈ, ਜਿੱਥੇ ਉਹਨਾਂ ਨੇ ਇਹ ਕਿਹਾ ਆ ਕਿ ਦੋ ਹਫ਼ਤਿਆਂ ਦੀ ਹਿਰਾਸਤ ਤੋਂ ਬਾਅਦ ਵੀ ਮੈਨੂੰ ਅਜੇ ਤੱਕ ਕੋਈ ਲਿਖਤੀ ਚਾਰਜ ਨਹੀਂ ਦਿੱਤੇ ਗਏ। ਇਹ ਵਕੀਲ ਦੀ ਅਹ, ਜਿਹੜੀ ਸਟੇਟਮੈਂਟ ਹੈ। ਉਹਨਾਂ ਨੂੰ ਕਿਉਂਕਿ ਰੋਕਿਆ ਗਿਆ ਹੈ, ਉਹ ਖੁਦ ਵੀ ਪੱਕੇ ਤੌਰ ਤੇ ਨਹੀਂ ਜਾਣਦੀ। ਜਿਹੜੀ ਅਹ, ਔਰਤ ਨੂੰ ਗ੍ਰਿਫਤਾਰ ਕੀਤਾ, ਕਹਿੰਦੇ ਵੀ ਉਹਨੂੰ ਵੀ ਦੱਸਿਆ ਨਹੀਂ ਗਿਆ ਵੀ ਤੈਨੂੰ ਕਿਉਂ ਹਿਰਾਸਤ ਵਿੱਚ ਰੱਖਿਆ। ਸੋ ਨਿਊਜ਼ ਵੀਕ ਨੇ ਮੰਗਲਵਾਰ ਦੁਪਹਿਰੇ ਈਮੇਲ ਰਾਹੀਂ ਇਸ ਮਾਮਲੇ ਤੇ ਟਿੱਪਣੀ ਲਈ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਯਾਨੀ ਕਿ ਡੀਐਚਐਸ ਵਿਭਾਗ ਨੂੰ ਸੰਪਰਕ ਕੀਤਾ, ਤੇ ਮੈਂਡੇਜ਼ ਦਾ ਕੇਸ ਉਹਨਾਂ ਕਈ ਮਾਮਲਿਆਂ ਵਿੱਚੋਂ ਇੱਕ ਹੈ ਜਿੱਥੇ ਲੰਮੇ ਸਮੇਂ ਤੋਂ ਅ, ਅਮਰੀਕਾ ਵਿੱਚ ਰਹਿੰਦੇ ਜਿਹੜੇ ਹੈ ਕਾਨੂੰਨੀ ਇਮੀਗ੍ਰੈਂਟਸ ਨੂੰ ਜਿਹੜਾ ਹੈ ਉਹ ਪੁਰਾਣੇ ਛੋਟੇ-ਮੋਟੇ ਦੋਸ਼ਾਂ ਦੇ ਆਧਾਰ ਤੇ ਹੁਣ ਹਿਰਾਸਤ ਵਿੱਚ ਲਿਆ ਜਾ ਰਿਹਾ, ਜਿਨ੍ਹਾਂ ਨੂੰ ਡੀਐਚਐਸ ਹੁਣ ਹਿਰਾਸਤ ਵਿੱਚ ਰੱਖ ਕੇ ਸੰਭਾਵਿਤ ਜਿਹੜਾ ਆ ਉਹ ਡੈਪੋਟੇਸ਼ਨ ਕਹਿੰਦੇ ਆ ਲਾ ਸਕਦੇ ਆ। ਤੁਸੀਂ ਅ, ਅ, ਇੱਕ ਗੱਲ ਯਾਦ ਕਰੋ ਅ, ਝੰਡ ਸਾਹਿਬ, ਆਪਾਂ ਪਿਛਲੇ ਦਿਨਾਂ ਵਿੱਚ ਖਬਰ ਕੀਤੀ ਸੀ ਇੱਕ ਆਪਣੇ ਪੰਜਾਬੀ ਅ, ਪਰਮਜੀਤ ਸਿੰਘ ਜਿਹੜੇ ਆ ਅ, ਸ਼ਿਕਾਗੋ ਏਅਰਪੋਰਟ ਤੇ ਜਿਹੜੇ ਡਿਟੇਨ ਕੀਤੇ ਗਏ ਆ ਤੇ ਉਹਨਾਂ ਨੂੰ ਅਜੇ ਤੱਕ ਵੀ ਜਿਹੜਾ ਨਹੀਂ ਛੱਡਿਆ। ਉਹ ਵੀ ਇਦਾਂ ਹੀ ਇੱਕ ਛੋਟੀ ਜੀ ਕਹਿ ਲਓ ਕਿ ਮਿਸਡਮੀਨਰ ਹੀ ਸੀਗਾ ਉਹ ਵੀ ਇੱਕ, ਕਿ ਉਹਨਾਂ ਨੇ ਇੱਕ ਕੋਈ ਫੋਨ ਬੂਥ ਯੂਜ਼ ਕੀਤਾ ਸੀ ਤੇ ਉਹਦੇ ਪੈਸੇ ਨਹੀਂ ਪੇ ਕੀਤੇ ਸੀਗੇ, ਯਾਨੀ ਕਿ ਉਹ ਕੇਸ ਰਫਾ ਦਫਾ ਵੀ ਹੋ ਗਿਆ, ਪਰ ਉਹ ਗ੍ਰੀਨ ਕਾਰਡ ਹੋਲਡਰ ਸੀਗੇ, ਜਦੋਂ ਉਹ ਵਾਪਸ ਆਏ ਆ ਇੰਡੀਆ ਤੋਂ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਇਹ ਵੀ ਜਿਹੜੀ ਖਬਰ ਹੈ ਬਿਲਕੁਲ ਉਹਦੇ ਨਾਲ ਹੀ ਜਿਹੜੀ ਹੈ ਅ, ਮਿਲਦੀ ਜੁਲਦੀ ਹੈਗੀ ਹੈ।
ਹੂੰ ਬਿਲਕੁਲ ਜੀ, ਆਪੋ ਆਪਣਾ ਧਿਆਨ ਰੱਖਣ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਇਹ ਛੋਟਾ ਜਿਹਾ ਮਾਮਲਾ ਹੈ, ਵੀਹ ਸਾਲ ਪੁਰਾਣਾ। ਕਿਤੇ ਸਟੋਰ ਤੋਂ ਮਾੜੀ ਮੋਟੀ ਕੋਈ ਚੀਜ਼ ਚੀਜ਼ ਚੁੱਕੀ ਹੈ, ਰਿਕਾਰਡ ਦੇ ਵਿੱਚ ਬੋਲਦੀ ਸੀਗੀ ਤੇ ਏਅਰਪੋਰਟ ਤੇ ਗਈ ਹੈ ਤੇ ਆਈਸ ਨੇ ਬਾਜ ਵਾਲੀ ਅੱਖ ਰੱਖੀ ਹੈ। ਪਹਿਲਾਂ ਹੀ ਬੜੀ ਸਖਤਾਈ ਹੈਗੀ ਅਮਰੀਕਾ ਦੇ ਵਿੱਚ, ਤੇ ਦੇਖੋ ਕਿਹੋ ਜਿਹੇ ਹਾਲਾਤ ਨੇ। ਅਸੀਂ ਆਪਣੇ ਨੌਜਵਾਨਾਂ ਨੂੰ ਜਿਹੜੇ ਇੱਥੇ ਪਹੁੰਚੇ ਹੈਗੇ ਅਮਰੀਕਾ ਦੇ ਵਿੱਚ, ਜਿਹੜੇ ਯੰਗਸਟਰ ਨੇ ਅਠਾਰਾਂ ਤੋਂ ਪੱਚੀ ਸਾਲ, ਛੱਬੀ ਸਾਲ, ਸਤਾਈ ਸਾਲ ਦੀ ਏਜ ਦੇ ਵਿੱਚ ਨੇ, ਬਾਈ ਜੀ ਥੋੜਾ ਜਿਹਾ ਧਿਆਨ ਰੱਖਿਆ ਕਰੋ। ਜੇਕਰ ਖੁਦਾ ਨਾ ਖਾਸਤਾ ਇਹਨਾਂ ਦਿਨਾਂ ਦੇ ਵਿੱਚ ਕੋਈ ਗਲਤੀ ਕਰਤੀ ਤਾਂ ਫਿਰ ਇਹਨਾਂ ਜਹਾਜ਼ ਦੀ ਤਾਕੀ ਨੂੰ ਹੱਥ ਪਵਾ ਦੇਣਾ ਜੇ, ਇਹ ਨਹੀਂ ਜੀ ਹਟਦੇ।
ਹਾਂ ਬਿਲਕੁਲ ਝੰਡ ਸਾਹਿਬ, ਇਹ ਜਿਹੜੀਆਂ ਖਬਰਾਂ ਆ ਬਹੁਤ ਹੀ ਹੈਰਾਨ ਕਰਨ ਵਾਲੀਆਂ ਹੈਗੀਆਂ ਕਿ ਹੁਣ ਦੇਖੋ ਅ, ਵੀਹ ਸਾਲ ਤੋਂ ਜ਼ਿਆਦਾ ਹੋ ਗਏ ਆ ਤੇ ਅ, ਜਿਹੜਾ ਇਹ ਕੋਈ ਛੋਟਾ ਜਿਹਾ ਕ੍ਰਾਈਮ ਕੀਤਾ ਸੀਗਾ, ਪਰ ਇਹਨੂੰ ਆਪਾਂ ਆਮ ਜੇ ਕਰਕੇ ਆਪਾਂ ਕ੍ਰਾਈਮ ਮੰਨਦੇ ਨਹੀਂ ਹੈਗੇ। ਪਹਿਲਾਂ ਕੋਈ ਇਹ ਤੇ ਕੋਈ ਗੌਰ ਨਹੀਂ ਕਰਦਾ ਹੁੰਦਾ ਸੀਗਾ, ਪਰ ਹੁਣ ਜਦੋਂ ਇਹੋ ਜਿਹੀਆਂ ਖਬਰਾਂ ਆ ਰਹੀਆਂ ਤੇ ਕਹਿੰਦੇ ਆ ਕਿ ਜਿਹੜਾ ਵਕੀਲ ਹੈ ਨਾ ਪੁਮਰਲੋ, ਉਹਨੇ ਕਿਹਾ ਆ ਕਿ ਜਿਹੜੀ ਮੈਂਡੇਜ਼ ਹੈ ਉਹ ਆਪਣੀ ਮਾਂ ਨੂੰ ਕਈ ਦਹਾਕਿਆਂ ਤੋਂ ਨਹੀਂ ਮਿਲੀ ਸੀ। ਕਹਿੰਦੇ ਅਮਰੀਕਾ ਵਾਪਸੀ ਤੇ ਉਸ ਨੂੰ ਹਵਾਈ ਅੱਡੇ ਤੇ ਹੀ ਅ, ਬਾਰਾਂ ਦਿਨਾਂ ਲਈ ਰੱਖਿਆ ਗਿਆ, ਜਿਸ ਕਾਰਨ ਉਹ ਆਪਣੇ ਪਹਿਲੇ ਅ, ਪੋਤੇ ਜਾਂ ਅ, ਬੱਚੇ ਦਾ ਜਿਹੜਾ ਜਨਮ ਸੀਗਾ ਉਹ ਵੀ ਨਹੀਂ, ਅ, ਨਹੀਂ ਦੇਖ ਸਕੀ। ਹੁਣ ਆਈਸ ਦੇ ਰਿਕਾਰਡਾਂ ਮੁਤਾਬਕ ਆਖਿਰਕਾਰ ਉਸ ਨੂੰ ਕਹਿੰਦੇ ਆ ਮੇਨ ਦੇ ਪੋਰਟਲੈਂਡ ਸ਼ਹਿਰ ਵਿੱਚ ਅ, ਕੰਬਰਲੈਂਡ ਕਾਉਂਟੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਉਸ ਦੀ ਅ, ਕਹਿੰਦੇ ਆ ਅ, ਜਾਰੀ ਹਿਰਾਸਤ ਨੇ ਉਸ ਦੇ ਪਰਿਵਾਰ ਅਤੇ ਵਕੀਲ ਦੋਵਾਂ ਨੂੰ ਚਿੰਤਤ ਕਰ ਦਿੱਤਾ, ਜਿਨ੍ਹਾਂ ਨੇ ਕਿਹਾ ਸੀ ਕਿ ਉਹ ਸ਼ਨੀਵਾਰ ਤੋਂ ਪਹਿਲਾਂ ਆਪਣੇ ਮੁਵੱਕਲ ਨਾਲ ਗੱਲ ਅ, ਕਰਨਾ ਚਾਹੁੰਦੇ ਸੀ ਪਰ ਨਹੀਂ ਹੋ ਸਕੀ। ਤੇ ਪੁਮਰਲੋ ਨੇ ਅ, ਅਨੁਸਾਰ ਜਿਹੜਾ ਆ ਸੀਬੀਪੀ ਦੇ ਅ, ਮੈਂਡੋਜ਼ ਨੂੰ ਉਸ ਦੀ ਕ੍ਰਿਮੀਨਲ ਹਿਸਟਰੀ ਕਰਕੇ ਹਿਰਾਸਤ ਵਿੱਚ ਲਿਆ।
ਜਿਹੜਾ ਆਪਾਂ ਗੱਲ ਕੀਤੀ ਹੈ ਕਿ ਲਗਭਗ ਵੀਹ ਸਾਲ ਪਹਿਲਾਂ ਦਾ ਇੱਕ ਕੇਸ ਸੀਗਾ, ਉਹਦੇ ਮੁਤਾਬਕ ਛੋਟੇ ਜਿਹੇ ਦੋਸ਼ ਤੋਂ ਉਸ ਦੀ ਇੱਕ ਛੋਟੀ ਜੀ ਕਹਿ ਲਓ ਕਿ ਉਹਦੀ ਉਮਰ ਸੀਗੀ, ਉਦੋਂ ਉਮਰ ਵੀ ਇੰਨੀ ਜ਼ਿਆਦਾ ਨਹੀਂ ਸੀਗੀ, ਉਹਨੂੰ ਪਤਾ ਵੀ ਨਹੀਂ ਸੀਗਾ ਵੀ ਇਹ ਚੀਜ਼ਾਂ ਦਾ ਐਡਾ ਵੱਡਾ ਖਮਿਆਜਾ ਜਿਹੜਾ ਉਹ ਭੁਗਤਣਾ ਪੈਣਾ। ਤੇ ਕਹਿੰਦੇ ਆ ਕਿ ਆਮ ਤੌਰ ਤੇ ਫੈਡਰਲ ਅਧਿਕਾਰੀ ਜਿਹੜੇ ਆ ਕਿਸੇ ਗ੍ਰੀਨ ਕਾਰਡ ਧਾਰਕ ਨੂੰ ਛੋਟੇ-ਮੋਟੇ ਦੋਸ਼ਾਂ ਕਰਕੇ ਹਿਰਾਸਤ ਵਿੱਚ ਨਹੀਂ ਲੈਂਦੇ, ਪਰ ਜਦੋਂ ਦਾ ਆਹ ਹੁਣ ਕਾਨੂੰਨ ਚੇਂਜ ਹੋਇਆ ਉਦੋਂ ਦੇ ਆਈਸ ਵਾਲੇ ਜਿਹੜੇ ਆ ਜੇ ਤੁਹਾਨੂੰ ਏਅਰਪੋਰਟ ਤੇ ਰੋਕਦੇ ਵੀ ਆ ਨਾ, ਜਾਂ ਤੁਹਾਡਾ ਕੋਈ ਪਿਛਲਾ ਰਿਕਾਰਡ ਹੈਗਾ, ਜੇ ਤੁਸੀਂ ਸਿਟੀਜ਼ਨ ਨਹੀਂ ਹੈਗੇ, ਫਿਰ ਇਹ ਤੁਹਾਨੂੰ ਜਿਹੜਾ ਡਿਟੇਨ ਕਰ ਲੈਂਦੇ ਆ। ਵਕੀਲ ਨੇ ਕਿਹਾ ਕਿ ਛੇ ਬੱਚਿਆਂ ਦੀ ਇਹ ਮਾਂ ਕਈ ਸਾਲਾਂ ਤੋਂ ਰੋਡ ਆਈਲੈਂਡ ਵਿੱਚ ਕੰਮ ਕਰਦੀ ਰਹੀ ਹੈ ਅਤੇ ਟੈਕਸ ਵੀ ਭਰਦੀ ਰਹੀ ਹੈ, ਪਰ ਬਿਨਾਂ ਕਿਸੇ ਸਪਸ਼ਟ ਕਾਰਨ ਤੋਂ ਉਸ ਦੀ ਆਜ਼ਾਦੀ ਅਤੇ ਉਹਦੇ ਹੱਕਾਂ ਨੂੰ ਵੰਚਿਤ ਕਰ ਦਿੱਤਾ ਗਿਆ। ਉਸਨੇ ਨਿਊਜ਼ ਵੀਕ ਨੂੰ ਦੱਸਿਆ ਕਿ ਜਦੋਂ ਉਸਨੇ ਮੈਂਡੇਜ਼ ਨੂੰ ਫੋਨ ਤੇ ਕਿਹਾ ਕਿ ਆਈਸ ਉਸ ਨੂੰ ਰਿਹਾ ਕਰ ਸਕਦੀ ਹੈ ਤਾਂ ਉਹ ਰੋ ਪਈ। ਡੀ ਐਚ ਐਸ ਨੇ ਅਜੇ ਤੱਕ ਇਸ ਮਾਮਲੇ ਬਾਰੇ ਹੋਰ ਜਾਣਕਾਰੀ ਨਹੀਂ ਦਿੱਤੀ, ਜਿਸ ਦੇ ਵਿੱਚ ਇਹ ਵੀ ਸ਼ਾਮਲ ਹੈ ਕਿ ਮੈਂਡੇਜ਼ ਨੂੰ ਕਿਉਂ ਹਿਰਾਸਤ ਵਿੱਚ ਰੱਖਿਆ ਗਿਆ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਆ ਹੁਣ ਸਾਹਮਣੇ ਆ ਰਹੀਆਂ। ਤੇ ਪਰ ਜਿਹੜੇ ਵਕੀਲ ਹੈਗੇ ਆ ਉਹਨਾਂ ਨੇ ਨਿਊਜ਼ ਵੀਕ ਨੂੰ ਦੱਸਿਆ ਕਿ ਉਹਦੇ ਕੋਲ ਪਹਿਲੀ ਕਲਾਸ ਤੋਂ ਹੀ ਗ੍ਰੀਨ ਕਾਰਡ ਹੈ ਅਤੇ ਉਹ ਆਪਣੀ ਪੂਰੀ ਜ਼ਿੰਦਗੀ ਇੱਥੇ ਰਹੀ ਹੈ।
ਹੂੰ
ਇਹ ਬਹੁਤ ਹੀ ਜਿਹੜਾ ਹੈਗਾ ਆ ਇਨਹਿਊਮਨ ਹੈਗਾ ਆ ਤੇ ਇਹ ਮਤਲਬ ਜਿਹੜੇ ਮਨੁੱਖੀ ਵਰਤਾਰਾ ਜਿਹੜਾ ਉਹ ਸਹੀ ਨਹੀਂ ਹੈਗਾ। ਇਸ ਨਾਲ ਜਿਹੜਾ ਵਤੀਰਾ ਕਰਨ ਲਈ ਕੋਈ ਕਾਨੂੰਨੀ ਜਿਹੜਾ ਜਸਟੀਫਿਕੇਸ਼ਨ ਵੀ ਜਿਹੜੀ ਹੈ ਉਹ ਨਹੀਂ ਹੋ ਰਹੀ, ਕਿਉਂਕਿ ਜੇ ਕਿਸੇ ਨੂੰ ਹਿਰਾਸਤ ਵਿੱਚ ਵੀ ਲਿਆ ਜਾਂਦਾ ਉਹਦੇ ਉੱਤੇ ਵਕੀਲਾਂ ਨੂੰ ਵੀ ਆਪਣੀ ਕਾਰਵਾਈ ਕਰਨ ਦੀ ਜਿਹੜਾ ਟਾਈਮ ਨਹੀਂ ਦਿੱਤਾ ਜਾਂਦਾ। ਸੋ ਬਹੁਤ ਜ਼ਿਆਦਾ ਜਿਹੜਾ ਹੈਗਾ ਆ ਹਰਾਸ ਕੀਤਾ ਜਾਂਦਾ। ਹੁਣ ਤੁਸੀਂ ਦੇਖ ਲਓ ਇਹ ਖਬਰਾਂ ਜਿਹੜੀਆਂ ਜਦੋਂ ਆਪਾਂ ਪੜ੍ਹਦੇ ਹਾਂ ਤੇ ਆਪਾਂ ਆਮ ਹੀ ਦੇਖਦੇ ਹਾਂ ਵੀ ਜੋ ਕੋਈ ਗੱਲ ਨਹੀਂ, ਕਿਸੇ ਨੂੰ ਮਾੜੀ ਜੀ ਉਦੋਂ ਗਲਤੀ ਕੀਤੀ ਸੀ, ਉਹ ਪੁਲਿਸ ਵਾਲੇ ਨੇ ਕੋਈ ਚਾਲੀ ਪੰਜਾਹ ਰੁਪਏ ਜੁਰਮਾਨਾ ਲਾ ਕੇ ਛੱਡਤਾ ਜਾਂ ਇੱਦਾਂ ਕਰਤਾ ਜਾਂ ਉੱਦਾਂ ਕਰਤਾ। ਪਰ ਬਾਈ ਜੀ ਹੁਣ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਹੀ ਹੈ। ਆਪਾਂ ਤੁਹਾਨੂੰ ਪਹਿਲੀਆਂ ਖਬਰਾਂ ਦਾ ਵੀ ਹਵਾਲਾ ਦਿੱਤਾ ਕਿ ਜਿਹੜਾ ਆਪਣੇ ਪੰਜਾਬੀ ਨੂੰ ਵੀ ਇੱਦਾਂ ਹੀ ਗ੍ਰਿਫਤਾਰ ਕੀਤਾ ਸੀਗਾ ਤੇ ਇਸ ਬੀਬੀ ਨੂੰ ਵੀ ਇਸ ਕਰਕੇ ਹੀ ਹਿਰਾਸਤ ਵਿੱਚ ਲਿਆਇਆ ਕਿ ਉਹਨੇ ਪਹਿਲਾਂ ਕਿਤੇ ਛੋਟੀ ਉਮਰ ਦੇ ਵਿੱਚ ਉਹਨੇ ਇਹ ਗਲਤੀ ਕੀਤੀ ਸੀ, ਕੋਈ ਸਟੋਰ ਤੋਂ ਚੋਰੀ ਕੀਤੀ ਸੀ। ਸੋ ਇਹ ਆਈਸ ਵਾਲੇ ਬਾਈ ਹੁਣ ਕਿਸੇ ਨੂੰ ਬਖਸ਼ਦੇ ਹੈ ਨਹੀਂ, ਜਿਹੜਾ ਇਹਨਾਂ ਦੇ ਅੜਿੱਕੇ ਆ ਜਾਂਦਾ ਇਹ ਆਪਣਾ ਫਿਰ ਪੂਰਾ ਜ਼ੋਰ ਲਾਉਂਦੇ ਆ।